Hansraj Hans ਦੇ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ ਹੈ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਹੁਣ ਰਾਜਨੀਤੀ ਤੋਂ ਸੰਨਿਆਸ ਲੈ ਰਿਹਾ। ਤਾਂ ਜਲੰਧਰ ਦੇ ਵਿੱਚ ਜਦੋਂ ਹੰਸਰਾਜ ਹੰਸ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਿਆ ਹੈ ਤੇ ਇਸ ਉੱਤੇ ਤੁਹਾਡਾ ਕੀ ਕਹਿਣਾ ਹੈ, ਉਹਨਾਂ ਨੇ ਅੱਗੇ ਕਿਹਾ ਕਿ ਮੈਨੂੰ ਨਹੀਂ ਪਤਾ ਕੌਣ ਜਿੱਤਿਆ ਤੇ ਕੌਣ ਹਾਰਿਆ, ਮੈਂ ਹੁਣ ਇੱਧਰ ਧਿਆਨ ਹੀ ਨਹੀਂ ਦਿੰਦਾ, ਮੈਂ ਤਾਂ ਹੁਣ ਗਾਇਕੀ ਦੇ ਵੱਲ ਧਿਆਨ ਦੇਣਾ, ਮੈਨੂੰ ਹੁਣ ਕੁਝ ਨਹੀਂ ਪਤਾ ਕਿ ਰਾਜਨੀਤੀ ਦੇ ਵਿੱਚ ਕੀ ਹੋ ਰਿਹਾ।
ਮੈਂ ਇਹ ਮਜ਼ਮੂਨ ਹੀ ਭੁੱਲ ਗਿਆ ਜੀ। ਮੈਨੂੰ ਨਹੀਂ ਪਤਾ ਕਿੱਥੇ ਚੋਣਾਂ ਹੋ ਰਹੀਆਂ, ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ, ਅਹ ਕਿਉਂਕਿ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿਤਨੀ ਦੇਰ ਉਸ ਲਾਈਨ ਵਿੱਚ ਰਿਹਾ ਜਿਹਨੂੰ ਪੋਲਿਟਿਕਸ ਕਹਿੰਦੇ, ਸਿਆਸਤ, ਕੋਸ਼ਿਸ਼ ਕੀਤੀ ਹੈ ਕਿ ਆਪਣੇ ਹਿਸਾਬ ਨਾਲ ਜਸਟੀਫਾਈ ਕਰਾਂ। ਹੁਣ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ ਹਾਂ, ਮੈਨੂੰ ਪਤਾ ਹੀ ਨਹੀਂ ਜਮਾਂ।
लेकिन राजनीति से आप जुड़े रहे हैं, राजनीति के आपको तजुर्बा है और प्रधानमंत्री जो जालंधर दौरे पे आ रहे हैं, श्री गुरु रविदास जयंती पर डेरा बल्ला सचखंड आ रहे हैं, तो उन्हें लेकर क्या कहना चाहेंगे?
ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀ, ਇਨਕਲਾਬੀ ਗੁਰੂ ਦੇ ਗੁਰਪੁਰਬ ਦੀ, ਗਰੀਬਾਂ ਦੇ ਮਸੀਹਾ ਗੁਰੂ ਹੋਏ ਨੇ ਉਹ, ਜਿਨ੍ਹਾਂ ਨੇ ਡਿਸਕ੍ਰਿਮੀਨੇਸ਼ਨ ਦੇ ਔਰ ਜ਼ਾਤ ਪਾਤ ਨੂੰ ਖੰਡਨ ਕੀਤਾ ਔਰ ਬੇਗਮਪੁਰੇ ਦਾ ਸੰਕਲਪ, ਬੇਗਮਪੁਰਾ ਇੱਕ ਐਸਾ ਸ਼ਬਦ ਹੈ ਜੇ ਉਹ ਯਾਦ ਹੋਵੇ ਤਾਂ ਨੈਸ਼ਨਲ ਐਂਥਮ ਬਣ ਸਕਦਾ ਹੈ। ਉਹ ਬੇਗਮਪੁਰਾ ਜਿੱਥੇ ਨਾ ਕੋਈ ਊਚ ਨਾ ਕੋਈ, ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
प्रधानमंत्री के दौरे को लेकर क्या कहना चाहेंगे, क्योंकि उन्हें उनके दौरे से पहले ही खालिस्तान संगठन द्वारा धमकी दी गई है?
ਮਾਲਕ ਕਿਰਪਾ ਕਰੇ, ਰਹਿਮ ਕਰੇ ਦਾਤਾ ਇਸ ਧਰਤੀ ਤੇ, ਇਹ ਇਹਨਾਂ ਚੀਜ਼ਾਂ ਤੋਂ ਸਾਡੀ ਜਾਨ ਛੁੱਟੇ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਵੇ, ਉਹ ਬਿਨਾਂ ਕਿਸੇ ਡਰ ਖੌਫ, ਕੋਈ ਇਹੋ ਜਿਹੀ ਖਬਰ ਨਾ ਕਦੀ ਸੁਣਨ ਨੂੰ ਮਿਲੇ। ਮੈਂ ਇਹੀ ਪ੍ਰੇ ਕਰਦਾ, ਸਭ ਲਈ ਇਹ ਪ੍ਰੇ ਕਰਦਾ।
अच्छा, पंजाब के हालातों को लेकर कैसे देखते हैं, क्योंकि पंजाब में आए दिन धमकी भरी ईमेल आ रही है, आज भी सेक्रेटेरिएट को बम से उड़ाने की धमकी मिली है, सुरक्षा बढ़ा दी गई है और पंजाब के कई स्कूलों में, अदालतों में भी धमकी मिल चुकी है।
ਹਾਂਜੀ, ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਸਰਕਾਰਾਂ ਨੂੰ ਐਫਰਟਸ ਕਰਨੇ ਚਾਹੀਦੇ ਆ, ਸਿਆਣਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਵੇਂ ਇਨ- ਇਸ ਮਸਲੇ ਨੂੰ, ਇਹ ਬਹੁਤ ਵੱਡਾ ਮਸਲਾ ਹੈ ਔਰ ਲਾਅ ਐਂਡ ਆਰਡਰ ਦਾ, ਇਹਨੂੰ ਠੀਕ ਕਰਨਾ ਚਾਹੀਦਾ।
तो प्रधानमंत्री से मुलाकात करेंगे?
ਹਾਂਜੀ।
प्रधानमंत्री आएंगे तो मुलाकात करेंगे?
ਮੈਂ ਤਾਂ ਬਹੁਤ ਮੁਲਾਕਾਤ ਕੀਤੀ ਮੁਸਲਸਲ, ਕੰਟੀਨਿਊਸ। ਹੁਣ ਬਾਦਸ਼ਾਹ ਨੂੰ ਤਾਂ ਬਾਦਸ਼ਾਹ ਦੀ ਮਰਜ਼ੀ ਨਾਲ ਮਿਲ ਸਕਦਾ ਕੋਈ, ਤੇ ਮੈਂ ਹੁਣ ਕੋਸ਼ਿਸ਼ ਇਹੀ ਕਰਦਾ ਕਿ ਮੈਂ ਸਿਰਫ ਰਿਆਜ਼ ਕਰਾਂ।
ठीक।